ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਦੇ ਵਿੱਚੋਂ ਜੈਨ ਧਰਮ ਦਾ ਅਗਲਾ ਅੰਕ ਦੋ। ਪੀਸੀਐਸ ਅਫਸਰਾਂ ਨੂੰ ਵੇਖ ਕੇ ਮਿੰਨੀ ਨੂੰ ਸਮਝ ਲੱਗ ਗਈ ਸੀ ਕਿ ਪੈਸਾ ਕਮਾਉਣਾ ਵੀ ਪੜ੍ਹਾਈ ਵਾਂਗ ਹੀ ਇੱਕ ਕਲਾ ਹੈ। ਮਿੰਨੀ ਦਾ ਪਤੀ ਇੱਕ ਆਦਰਸ਼ ਵਿਅਕਤੀ ਹੈ। ਜਦੋਂ ਦਾਜ ਦੇਣ ਲਈ ਜੈਨੀ ਪਰਿਵਾਰ ਨੇ ਆਪਣੀ ਇੱਕ ਪਿਤਾ ਪੁਰਖੀ ਜਾਇਦਾਦ ਵੇਚਣੀ ਚਾਹੀ ਤਾਂ ਮਿੰਨੀ ਦੇ ਪਤੀ ਨੇ ਸਖਤੀ ਨਾਲ ਮਨ੍ਹਾ ਕਰ ਦਿੱਤਾ ਤੇ ਕਿਹਾ, ਮੈਂ ਕੋਈ ਦਾਜ ਦੂਜ ਨਹੀਂ ਲੈਣਾ, ਮੈਂ ਕਾਰਖਾਨੇਦਾਰ ਤੇ ਮਿਲ ਮਾਲਕ ਹਾਂ, ਕੋਈ ਮੰਗਤਾ ਨਹੀਂ, ਮੇਰਾ ਵੀ ਕੋਈ ਸਵੈਮਾਨ ਹੈ। ਸ਼ੁਰੂ ਤੋਂ ਹੀ ਜੈਨ ਧਰਮ ਵਿੱਚ ਦਾਜ ਦਹੇਜ ਦੇਣ ਅਤੇ ਲੈਣ ਦਾ ਕੋਈ ਰਿਵਾਜ ਨਹੀਂ ਰਿਹਾ। ਬੱਚਾ ਜੰਮਣ ਤੇ ਜਾਂ ਕਿਸੇ ਬਹੁਤ ਹੀ ਬੁੱਢੇ ਦੇ ਮਰਨ ਤੇ ਵੀ ਕੋਈ ਖਰਚਾ ਨਹੀਂ ਕੀਤਾ ਜਾਂਦਾ, ਜਿਵੇਂ ਹਿੰਦੂ ਜਾਂ ਸਿੱਖ ਕਰਦੇ ਹਨ। ਬੱਚਾ ਜੰਮਣ ਤੇ ਵੱਧ ਤੋਂ ਵੱਧ ਇੱਕ ਖਿਡੌਣਾ ਕੋਈ ਬੱਚੇ ਲਈ ਲੈ ਆਵੇ ਤਾਂ ਵੱਖਰੀ ਗੱਲ ਹੈ। ਬੱਚੇ ਲਈ ਕੱਪੜੇ ਲਿਆਉਣੇ, ਸੋਨੇ ਦੇ ਕੜੇ ਵਗੈਰਾ ਪਾਉਣ ਆਦਿ ਦਾ ਜੈਨ ਧਰਮ ਵਿੱਚ ਕੋਈ ਰਿਵਾਜ ਨਹੀਂ। ਨਾ ਹੀ ਕਦੀ ਲੜਕੀ ਦੇ ਸਹੁਰੇ ਪਰਿਵਾਰ ਨੂੰ ਹੀ ਕੱਪੜੇ ਵਗੈਰਾ ਦੇਣ ਦਾ ਰਿਵਾਜ ਹੈ। ਪਰ ਹੁਣ ਹਿੰਦੂ ਸਮਾਜ ਦੀ ਵੇਖੋ ਵੇਖੀ ਹਿੰਦੂ ਸਮਾਜ ਦੀਆਂ ਸਾਰੀਆਂ ਬੁਰਾਈਆਂ ਹੀ ਜੈਨ ਧਰਮ ਵਿੱਚ ਆ ਚੁੱਕੀਆਂ ਨੇ ਤੇ ਕੁੜੀ ਤੇ ਮੁੰਡੇ ਵਾਲੇ ਆਹਮੋ ਸਾਹਮਣੇ ਬਹਿ ਕੇ ਲੈਣ ਦੇਣ ਦਾ ਫੈਸਲਾ ਕਰਦੇ ਹਨ। ਜੈਨੀਆਂ ਵਿੱਚ ਤਲਾਕ ਦਾ ਰਿਵਾਜ ਵੀ ਪਹਿਲਾਂ ਨਹੀਂ ਸੀ, ਪਰ ਹੁਣ ਹੋਣ ਲੱਗ ਪਿਆ। ਆਪਣੇ ਸਮਾਗਮਾਂ ਵਿੱਚ ਜੈਨੀ ਬਹੁਤਾ ਕਰਕੇ ਜੈਨੀਆਂ ਨੂੰ ਹੀ ਸੱਦਦੇ ਸਨ ਤੇ ਇਸ ਲਈ ਉਹਨਾਂ ਨੂੰ ਵਿਖਾਵਾ ਕਰਨ ਦੀ ਕਦੀ ਲੋੜ ਹੀ ਨਹੀਂ ਸੀ ਪੈਂਦੀ। ਪਰ ਜਦੋਂ ਦਾ ਹਿੰਦੂ ਰੂਪੀ ਅਜਗਰ ਨੇ ਜੈਨ ਧਰਮ ਨੂੰ ਨਿਗਲਿਆ ਹੈ ਤੇ ਜੈਨੀ ਦੂਸਰੇ ਸਮਾਜਾਂ ਨਾਲ ਮੇਲ ਗੇਲ ਵਧਾਉਣ ਲੱਗ ਪਏ ਹਨ, ਤਾਂ ਰਿਵਾਜ ਵੀ ਉਹਨਾਂ ਦੇ ਹੀ ਅਪਣਾ ਰਹੇ ਹਨ। ਮਿਸਾਲ ਦੇ ਤੌਰ ਤੇ ਮੁੰਦਰੀ ਪਾਉਣ ਦੀ ਰਸਮ ਯਾਨੀ ਰਿੰਗ ਸੈਰੇਮਨੀ, ਵਰਮਾਲਾ ਪਾਉਣੀ ਆਦਿ ਸਾਰੇ ਰਿਵਾਜ ਹੋਣ ਲੱਗ ਪਏ ਹਨ। ਯੋਗੇਸ਼ ਜੈਨ ਆਮ ਜੈਨੀਆਂ ਵਾਂਗ ਕੰਜੂਸ ਵੀ ਨਹੀਂ ਤੇ ਉਹ ਹਰ ਛੇ ਮਹੀਨੇ ਬਾਅਦ ਆਪਣੀ ਕਾਰ ਬਦਲਦਾ ਹੈ। ਉੱਨੀ ਸੌ ਪਚਾਸੀ ਵਿੱਚ ਉਹ ਆਪਣੀਆਂ ਦੋਵੇਂ ਮਿੱਲਾਂ ਵੇਚ ਕੇ ਸਾਰਾ ਸਰਮਾਇਆ ਮਦਰਾਸ ਲੈ ਗਿਆ ਹੈ, ਕਿਉਂਕਿ ਜੈਨੀ ਲੋਕ ਝਗੜੇ ਵਾਲੇ ਥਾਂ ਤੇ ਤੇ ਮਾਰ ਮਰਾਈ ਵਾਲੇ ਮਾਹੌਲ ਵਿੱਚ ਰਹਿ ਕੇ ਖੁਸ਼ ਨਹੀਂ ਹੁੰਦੇ। ਉੱਥੇ ਉਹਨਾਂ ਦੀ ਇੱਕ ਸ਼ਿਪਿੰਗ ਕੰਪਨੀ ਹੈ ਜੋ ਬਹੁਤ ਹੀ ਫਾਇਦੇ ਵਿੱਚ ਚੱਲ ਰਹੀ ਹੈ। ਇਹ ਗੱਲ ਦੱਸਣ ਤੋਂ ਮਤਲਬ ਸਿਰਫ ਇੰਨਾ ਹੈ ਕਿ ਬ੍ਰਾਹਮਣ ਨੇ ਜੈਨੀਆਂ ਦਾ ਭੋਗ ਪਾ ਦਿੱਤਾ ਹੈ। ਅੱਜ ਹਾਲਾਤ ਇਹ ਹਨ ਕਿ ਜੇ ਕਿਸੇ ਤੁਰੇ ਜਾਂਦੇ ਬੰਦੇ ਨੂੰ ਸੱਪ ਲੜ ਜਾਵੇ ਤੇ ਕੋਈ ਆਖੇ ਕਿ ਕੋਈ ਜੈਨੀ ਜਾਂ ਬੋਧੀ ਆ ਕੇ ਫੂਕ ਮਾਰ ਦੇਵੇ ਤਾਂ ਜ਼ਹਿਰ ਲੱਥ ਸਕਦਾ ਹੈ, ਤਾਂ ਸ਼ਾਇਦ ਇਹਨਾਂ ਦੋਹਾਂ ਵਿੱਚੋਂ ਪੂਰੇ ਪੰਜਾਬ ਵਿੱਚੋਂ ਕੋਈ ਵੀ ਨਾ ਮਿਲੇ। ਬ੍ਰਾਹਮਣਾਂ ਨੇ ਜੈਨ ਧਰਮ ਵਿੱਚ ਇੱਥੋਂ ਤੱਕ ਘੁਸਪੈਠ ਕਰ ਦਿੱਤੀ ਸੀ ਕਿ ਜੈਨੀਆਂ ਦੇ ਚੌਵੀ ਤੀਰਥੰਕਰਾਂ ਵਿੱਚੋਂ ਇੱਕ ਔਰਤ ਤੀਰਥੰਕਰ ਵੀ ਸੀ, ਜਿਸ ਦਾ ਨਾਮ ਮੱਲੀ ਬਾਈ ਸੀ। ਬ੍ਰਾਹਮਣ ਇਹ ਗੱਲ ਮੰਨ ਕੇ ਚੱਲਦਾ ਹੈ ਕਿ ਸਾਰੇ ਫਸਾਦ ਦੀ ਜੜ੍ਹ ਔਰਤ ਹੁੰਦੀ ਹੈ ਤੇ ਔਰਤ ਨੂੰ ਬ੍ਰਾਹਮਣਵਾਦ ਨਰਕ ਦਾ ਦਰਵਾਜ਼ਾ ਕਹਿਣ ਤੋਂ ਵੀ ਗੁਰੇਜ਼ ਨਹੀਂ ਕਰਦਾ। ਬ੍ਰਾਹਮਣ ਨੂੰ ਪਤਾ ਸੀ ਕਿ ਅਸਾਂ ਇੱਕ ਦਿਨ ਜੈਨ ਧਰਮ ਨੂੰ ਆਪਣੇ ਵਿੱਚ ਸਮੋ ਲੈਣਾ ਹੈ, ਇਸ ਲਈ ਇਸ ਦੀਆਂ ਵਾਗਾਂ ਇੰਨੀਆਂ ਢਿੱਲੀਆਂ ਨਹੀਂ ਛੱਡਣੀਆਂ ਕਿ ਫਿਰ ਇਹ ਸਾਡੇ ਕਾਬੂ ਵਿੱਚ ਹੀ ਨਾ ਆਵੇ। ਉਹਨਾਂ ਨੂੰ ਇੱਕ ਔਰਤ ਦਾ ਤੀਰਥੰਕਰ ਹੋਣਾ ਮਨਜ਼ੂਰ ਨਹੀਂ ਸੀ, ਇਸੇ ਲਈ ਉਹਨਾਂ ਨੇ ਉਸ ਦਾ ਨਾਂ ਬਦਲ ਕੇ ਮੱਲੀਨਾਥ ਕਰ ਦਿੱਤਾ, ਕਿਉਂਕਿ ਜੈਨੀਆਂ ਦੇ ਗ੍ਰੰਥਾਂ ਵਿੱਚ ਬਾਰ-ਬਾਰ ਮੱਲੀਨਾਥ ਮੱਲੀਨਾਥ ਨਾਂ ਆਉਣ ਲੱਗ ਪਿਆ। ਇਸ ਲਈ ਲੋਕ ਭੁੱਲ ਭੁਲਾ ਗਏ ਕਿ ਮੱਲੀਨਾਥ ਨਹੀਂ ਮੱਲੀ ਬਾਈ ਸੀ ਤੇ ਮੱਲੀ ਬਾਈ ਇੱਕ ਔਰਤ ਸੀ। ਅੱਜ ਜੈਨੀ ਵੀ ਸਿੱਖਾਂ ਵਾਂਗ ਕਲਪ ਰਹੇ ਹਨ ਕਿ ਬ੍ਰਾਹਮਣ ਨੇ ਸਾਡਾ ਕੱਖ ਨਹੀਂ ਛੱਡਿਆ, ਪਰ ਜੈਨੀਆਂ ਵਿੱਚ ਵੀ ਅਕਾਲ ਤਖਤ ਦੇ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਵਰਗੇ ਲੋਕ ਪੋਚੇ ਪਾਉਣ ਲਈ ਮੌਜੂਦ ਹਨ। ਮੇਰਾ ਮਿੱਤਰ ਆਖੇ, ਮੱਲੀ ਬਾਈ ਤੋਂ ਬਦਲ ਕੇ ਮੱਲੀ ਨਾਥ ਬ੍ਰਾਹਮਣ ਨੇ ਕੀਤਾ ਹੈ। ਪਰ ਉਸ ਦਾ ਦਾਦਾ ਉਸ ਨਾਲ ਸਹਿਮਤ ਨਹੀਂ ਸੀ। ਉਹ ਆਖੇ, ਬ੍ਰਾਹਮਣ ਨੂੰ ਕੀ ਲੋੜ ਪਈ ਸੀ ਐਵੇਂ ਕਰਨ ਦੀ, ਜੈਨੀਆਂ ਨੇ ਕੀਤਾ ਹੋਵੇਗਾ। ਪਰ ਮੇਰੇ ਮਿੱਤਰ ਦੀ ਦਲੀਲ ਅੱਗੇ ਬੁੱਢਾ ਜੈਨੀ ਟਿਕ ਨਾ ਸਕਿਆ, ਜਦੋਂ ਉਸਨੇ ਕਿਹਾ ਕਿ ਜੇ ਜੈਨੀਆਂ ਨੇ ਕਰਨਾ ਹੁੰਦਾ ਤਾਂ ਉਹ ਔਰਤ ਨੂੰ ਤੀਰਥੰਕਰ ਹੀ ਕਿਉਂ ਬਣਨ ਦਿੰਦੇ। ਹੁਣ ਜੈਨੀ ਵੀ ਆਪਣੇ ਆਪ ਨੂੰ ਖਤਮ ਹੀ ਸਮਝਦੇ ਹਨ। ਮੇਰੇ ਜੈਨੀ ਦੋਸਤ ਹਰੀਸ਼ ਤੇ ਉਸਦੇ ਪਿਤਾ ਦੀ ਬੜੀ ਦਿਲਚਸਪ ਬਹਿਸ ਹੁੰਦੀ। ਉਹਨਾਂ ਦੀ ਬਹਿਸ ਦਾ ਘੇਰਾ ਬੜਾ ਵਿਸ਼ਾਲ ਹੁੰਦਾ। ਉਹ ਜਦੋਂ ਵੀ ਬਹਿਸ ਕਰਨ ਲੱਗਦੇ, ਸ਼ੁਰੂ ਤਾਂ ਜੈਨ ਧਰਮ ਤੋਂ ਕਰਦੇ, ਪਰ ਪਹੁੰਚ ਮੁਸਲਮਾਨਾਂ ਤੇ ਯਹੂਦੀਆਂ ਤੱਕ ਜਾਂਦੇ। ਬਹਿਸ ਕਰਦਿਆਂ ਕਰਦਿਆਂ ਬੁੱਢਾ ਕੋਲ ਬੈਠੇ ਅਜਨਬੀਆਂ ਨੂੰ ਵੀ ਬਹਿਸ ਵਿੱਚ ਘੜੀਸ ਲੈਂਦਾ। ਇੱਕ ਦਿਨ ਮੇਰੇ ਬੈਠਿਆਂ ਤੇ ਉਹਨਾਂ ਦੀ ਬਹਿਸ ਇੱਥੋਂ ਸ਼ੁਰੂ ਹੋਈ ਕਿ ਭਗਵਾਨ ਮਹਾਵੀਰ ਦੇ ਸਰੀਰ ਵਿੱਚ ਲਹੂ ਨਹੀਂ, ਦੁੱਧ ਵਗਦਾ ਸੀ। ਉਹਨਾਂ ਦਾ ਦਾਅਵਾ ਸੀ ਕਿ ਇੱਦਾਂ ਜੈਨ ਗ੍ਰੰਥਾਂ ਵਿੱਚ ਲਿਖਿਆ ਹੋਇਆ। ਹਰੀਸ਼ ਨੇ ਕਿਹਾ, ਗ੍ਰੰਥਾਂ ਵਿੱਚ ਲਿਖੇ ਹੋਏ ਦੀ ਕਿਹੜੀ ਗੱਲ ਹੋਈ, ਇੱਦਾਂ ਤਾਂ ਬਾਈਬਲ ਵਿੱਚ ਲਿਖਿਆ ਹੋਇਆ ਕਿ ਧਰਤੀ ਚਪਟੀ ਹੈ ਤੇ ਧਰਤੀ ਸੂਰਜ ਦੁਆਲੇ ਨਹੀਂ, ਸਗੋਂ ਸੂਰਜ ਧਰਤੀ ਦੁਆਲੇ ਚੱਕਰ ਲਾਉਂਦਾ। ਪਰ ਅੱਜ ਚੌਥੀ ਵਿੱਚ ਪੜ੍ਹਦੇ ਨਿਆਣੇ ਨੂੰ ਵੀ ਪਤਾ ਕਿ ਧਰਤੀ ਗੋਲ ਹੈ ਤੇ ਬਾਈਬਲ ਵਿੱਚ ਗਲਤ ਲਿਖਿਆ ਹੋਇਆ। ਈਸਾਈਆਂ ਦੇ ਹਿਸਾਬ ਨਾਲ ਦੁਨੀਆ ਚਾਰ ਹਜ਼ਾਰ ਸਾਲ ਜੀਸਸ ਤੋਂ ਪਹਿਲਾਂ ਬਣੀ ਹੈ, ਪਰ ਜਦੋਂ ਪੰਜਾਹ ਹਜ਼ਾਰ ਸਾਲ ਪੁਰਾਣੀਆਂ ਹੱਡੀਆਂ ਮਿਲੀਆਂ ਤਾਂ ਈਸਾਈਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਦੁਨੀਆ ਤਾਂ ਚਾਰ ਹਜ਼ਾਰ ਸਾਲ ਪਹਿਲਾਂ ਹੀ ਬਣੀ ਹੈ, ਰੱਬ ਨੇ ਨਿਸ਼ਚਾ ਪਰਖਣ ਲਈ ਹੀ ਹੱਡੀਆਂ ਪੁਰਾਣੀਆਂ ਬਣਾਈਆਂ ਹਨ, ਰੱਬ ਕੀ ਨਹੀਂ ਕਰ ਸਕਦਾ। ਇਹ ਸੁਣ ਕੇ ਜੈਨੀ ਬੁੱਢਾ ਭੜਕ ਉੱਠਿਆ, ਤੂੰ ਬਾਈਬਲ ਨੂੰ ਜੈਨ ਗ੍ਰੰਥਾਂ ਨਾਲ ਮਿਲਾਤਾ? ਕਿੱਥੇ ਜੈਨ ਗ੍ਰੰਥ ਤੇ ਕਿਤੇ ਮਾਮੂਲੀ ਬਾਈਬਲ। ਹਰੀਸ਼ ਬੜਾ ਧੀਰਜ ਵਾਲਾ, ਬੜੇ ਠਰਮੇ ਨਾਲ ਗੱਲ ਕਰਦਾ। ਉਹ ਕਹਿੰਦਾ, ਬਸ ਸਾਰੇ ਧਰਮਾਂ ਨੂੰ ਇਹੀ ਬਿਮਾਰੀ ਹੈ, ਲੋਕ ਆਪਣੇ ਧਰਮ ਨੂੰ ਵਧਾ ਚੜ੍ਹਾ ਕੇ ਦੱਸਦੇ ਹਨ ਤੇ ਦੂਸਰੇ ਦੇ ਧਰਮਾਂ ਨੂੰ ਛਟਿਆ ਕੇ ਬਿਆਨ ਕਰਦੇ ਹਨ। ਜੇ ਹਿੰਦੂ ਸਾਹਮਣੇ ਕਿਹਾ ਜਾਵੇ ਕਿ ਕੁਰਾਨ ਵਿੱਚ ਕੁਝ ਨਹੀਂ ਤਾਂ ਹਿੰਦੂ ਬਹੁਤ ਖੁਸ਼ ਹੋ ਜਾਂਦਾ, ਜਦੋਂ ਕਿ ਮੁਸਲਮਾਨ ਲੋਹਾ ਲਾਖਾ ਹੋ ਕੇ ਮਰਨ ਮਾਰਨ ਤੇ ਉਤਰ ਆਉਂਦਾ। ਤੇ ਜੇ ਮੁਸਲਮਾਨ ਨੂੰ ਕਹੀਏ ਕਿ ਗੀਤਾ ਵਿੱਚ ਕੁਝ ਨਹੀਂ ਤਾਂ ਮੁਸਲਮਾਨ ਖਿੜ ਜਾਂਦਾ, ਪਰ ਹਿੰਦੂ ਬੁਰਾ ਮਨਾ ਜਾਂਦਾ, ਕਿਉਂਕਿ ਹਰ ਇੱਕ ਵਿਅਕਤੀ ਕਿਸੇ ਨਾ ਕਿਸੇ ਧਰਮ ਨੂੰ ਆਪਣੇ ਨਾਲ ਜੋੜ ਚੁੱਕਾ ਹੁੰਦਾ। ਇਸੇ ਲਈ ਉਹਨਾਂ ਨੂੰ ਖੁਸ਼ੀ ਜਾਂ ਤਕਲੀਫ ਹੁੰਦੀ ਹੈ, ਜਿਵੇਂ ਤੁਹਾਨੂੰ ਹੋਈ ਹੈ। ਪਰ ਜੇ ਧਰਮ ਗ੍ਰੰਥ ਪੜ੍ਹਨ ਨਾਲ ਹੀ ਆਤਮਾ ਬਚਦੀ ਹੁੰਦੀ ਤਾਂ ਇਹ ਬੜਾ ਸਸਤਾ ਸੌਦਾ ਸੀ। ਜੈਨੀਆਂ ਦੇ ਧਰਮ ਗ੍ਰੰਥਾਂ ਵਿੱਚ ਲਿਖੇ ਹੋਏ ਵਾਂਗ ਜੇ ਭੁੱਖੇ ਰਹਿਣ ਦਾ ਅਧਿਆਤਮਿਕਤਾ ਨਾਲ ਕੋਈ ਸੰਬੰਧ ਹੁੰਦਾ ਤਾਂ ਦੁਨੀਆ ਦੇ ਸਾਰੇ ਭੁੱਖੇ ਜੋ ਭੁੱਖ ਨਾਲ ਮਰਦੇ ਤੇ ਅਕਾਲ ਪੈ ਕੇ ਮਰਦੇ ਹਨ, ਅਧਿਆਤਮਿਕ ਹੋ ਜਾਂਦੇ। ਕੁਰਾਨ, ਗੀਤਾ, ਜੈਨ ਧਰਮ ਦੇ ਗ੍ਰੰਥ ਤੇ ਹੋਰ ਸਾਰੇ ਧਾਰਮਿਕ ਗ੍ਰੰਥ ਵਗੈਰਾ ਦੁਕਾਨਾਂ ਤੇ ਹੀ ਵਿਕਦੇ ਹਨ। ਉਹਨਾਂ ਦੁਕਾਨਦਾਰਾਂ ਲਈ ਹਮਾਮ ਸਾਬਣ ਦੀ ਚਾਕੀ ਵੇਚਣੀ ਤੇ ਕਿਤਾਬਾਂ ਵੇਚਣੀਆਂ ਇੱਕ ਬਰਾਬਰ ਹਨ। ਜਿਹੜੀ ਗੱਲ ਸਾਬਣ ਵੇਚਣ ਵਾਲਿਆਂ ਨੂੰ ਹੁਣ ਪਤਾ ਲੱਗੀ ਹੈ, ਉਹ ਧਾਰਮਿਕ ਗ੍ਰੰਥ ਵੇਚਣ ਵਾਲਿਆਂ ਨੂੰ ਕਈ ਹਜ਼ਾਰ ਸਾਲਾਂ ਦਾ ਪਤਾ ਸੀ। ਇੱਕ ਅਮੀਰ ਹਿੰਦੂ ਨੇ ਸੋਨੇ ਦਾ ਭਗਵਾਨ ਤੇ ਸੋਨੇ ਦਾ ਹੀ ਗਰੁੜ ਬਣਵਾਇਆ। ਫਿਰ ਬਹੁਤ ਗਰੀਬ ਹੋ ਗਿਆ। ਜਦੋਂ ਸੁਨਿਆਰੇ ਕੋਲ ਦੋਵੇਂ ਚੀਜ਼ਾਂ ਵੇਚਣ ਗਿਆ ਤਾਂ ਵਿਸ਼ਨੂੰ ਹੌਲਾ ਸੀ, ਉਸ ਦਾ ਮੁੱਲ ਘੱਟ ਪਿਆ। ਗਰੁੜ ਭਾਰਾ ਸੀ, ਉਸ ਦਾ ਮੁੱਲ ਵੱਧ ਗਿਆ। ਸੁਨਿਆਰੇ ਨੇ ਕਿਹਾ, ਤੇਰੀ ਸ਼ਰਧਾ ਹੋਵੇਗੀ, ਮੈਂ ਤਾਂ ਸੋਨੇ ਨੂੰ ਵੇਖ ਰਿਹਾ, ਭਗਵਾਨ ਜਾਂ ਗਰੁੜ ਨੂੰ ਨਹੀਂ। ਖੂਨ, ਹੱਡੀਆਂ ਤੇ ਮਾਸ ਹਿੰਦੂ, ਮੁਸਲਮਾਨ, ਜੈਨ ਜਾਂ ਸਿੱਖ ਨਹੀਂ ਹੁੰਦੇ। ਇਹਨਾਂ ਧਰਮਾਂ ਨੂੰ ਤਾਂ ਮਨੁੱਖ ਆਪ ਆਪਣੇ ਨਾਲ ਜੋੜਦਾ ਹੈ। ਜਦੋਂ ਮੁਸਲਮਾਨ ਭਾਰਤ ਵਿੱਚ ਹਮਲਾਵਰ ਬਣ ਕੇ ਆਏ ਤਾਂ ਉਹਨਾਂ ਨੇ ਹਿੰਦੂਆਂ ਨੂੰ ਕਾਫਰ ਦਾ ਨਾਂ ਦਿੱਤਾ, ਅਰਥਾਤ ਰੱਬ ਨੂੰ ਨਾ ਮੰਨਣ ਵਾਲੇ ਮੂਰਖ, ਜਾਹਲ ਤੇ ਆਲਸੀ ਲੋਕ। ਮੁਸਲਮਾਨ ਹਰ ਉਸ ਬੰਦੇ ਨੂੰ ਜਿਹੜਾ ਇੱਕ ਖੁਦਾ ਵਿੱਚ ਈਮਾਨ ਨਾ ਲਿਆਵੇ, ਉਹਨੂੰ ਕਾਫਰ ਦਾ ਨਾਂ ਦਿੰਦੇ ਹਨ। ਇਸੇ ਲਈ ਕਾਫਰਾਂ ਨੂੰ ਸਿੱਧੇ ਰਾਹ ਤੇ ਪਾਉਣ ਲਈ ਉਹਨਾਂ ਦੇ ਧਰਮ ਸਥਾਨ ਵੀ ਤੋੜਨ ਤੋਂ ਗੁਰੇਜ਼ ਨਹੀਂ ਕਰਦੇ। ਮੁਸਲਮਾਨਾਂ ਨੇ ਹਿੰਦੂਆਂ ਦੇ ਮੰਦਰ ਢਾਏ ਤੇ ਢਾਉਣ ਦੇ ਡਰ ਨਾਲ ਕੰਬਦਿਆਂ ਉਹਨਾਂ ਨੇ ਉਹਨਾਂ ਉਹਨਾਂ ਥਾਵਾਂ ਤੇ ਹੀ ਮਸਜਿਦਾਂ ਬਣਾ ਧਰੀਆਂ, ਜਿਵੇਂ ਅਯੋਧਿਆ ਵਿੱਚ ਰਾਮ ਜੀ ਦੇ ਜਨਮ ਵਾਲੇ ਥਾਂ ਤੇ ਬਣੇ ਮੰਦਰ ਨੂੰ ਤੋੜ ਕੇ ਬਾਬਰ ਨੇ ਇੱਕ ਮਸਜਿਦ ਬਣਾ ਦਿੱਤੀ, ਜਿਸ ਨੂੰ ਬਾਬਰੀ ਮਸਜਿਦ ਕਹਿਣ ਲੱਗ ਪਏ। ਇਸੇ ਤਰ੍ਹਾਂ ਹੀ ਮਥੁਰਾ ਵਿੱਚ ਜਿੱਥੇ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ, ਉਸ ਮੰਦਰ ਨੂੰ ਤੋੜ ਕੇ ਉੱਥੇ ਵੀ ਮਸਜਿਦ ਬਣਾ ਦਿੱਤੀ ਤੇ ਹਿੰਦੁਸਤਾਨ ਦੇ ਸੈਂਕੜੇ ਥਾਵਾਂ ਤੇ ਇਸੇ ਤਰ੍ਹਾਂ ਹੀ ਹੋਇਆ। ਮੂਰਤੀ ਪੂਜਣ ਵਾਲਾ ਤੇ ਮੂਰਤੀ ਨੂੰ ਤੋੜਨ ਵਾਲਾ ਆਪਣੇ ਆਪਣੇ ਢੰਗ ਨਾਲ ਮੂਰਤੀ ਨਾਲ ਬੱਝ ਜਾਂਦਾ ਹੈ। ਜਿਸ ਜਿਸ ਪੈਗੰਬਰ ਨੇ ਵੀ ਮੂਰਤੀ ਪੂਜਾ ਦੀ ਵਿਰੋਧਤਾ ਕੀਤੀ, ਉਹੀ ਅੱਜ ਪੂਜੇ ਜਾ ਰਹੇ ਨੇ। ਬੁੱਧ, ਜੈਨ, ਸਿੱਖ ਗੁਰੂ ਤੇ ਹੋਰ ਸਾਰੇ ਪੂਜੇ ਜਾ ਰਹੇ ਨੇ, ਕੁਝ ਪੱਥਰਾਂ ਨਾਲ ਤੇ ਕੁਝ ਕੈਲੰਡਰਾਂ ਨਾਲ। ਮੰਨ ਲਓ ਯਿਸੂ ਮਸੀਹ ਯਹੂਦੀਆਂ ਹੱਥੋਂ ਨਾ ਮਰਦੇ ਤੇ ਆਪਣੀ ਪੂਰੀ ਉਮਰ ਭੋਗ ਕੇ ਮਰਦੇ ਤਾਂ ਈਸਾਈ ਭਾਵੇਂ ਜੋ ਮਰਜ਼ੀ ਕਰ ਲੈਂਦੇ, ਉਹਨਾਂ ਨੇ ਇੰਨਾ ਮਸ਼ਹੂਰ ਨਹੀਂ ਸੀ ਹੋਣਾ ਤੇ ਨਾ ਹੀ ਇਸ ਧਰਮ ਨੇ ਇੰਨੀ ਪ੍ਰਸਿੱਧੀ ਪ੍ਰਾਪਤ ਕਰਨੀ ਸੀ। ਜਦੋਂ ਜੀਸਸ ਨੂੰ ਫਾਂਸੀ ਦਿੱਤੀ ਗਈ ਤਾਂ ਉਹ ਇੱਕ ਸਧਾਰਨ ਰਾਜਸੀ ਪ੍ਰਕਿਰਿਆ ਸੀ। ਜੀਸਸ ਦੀ ਬੇਇੱਜ਼ਤੀ ਕਰਨ ਲਈ ਦੋ ਚੋਰਾਂ ਨੂੰ ਵੀ ਫਾਂਸੀ ਦਿੱਤੀ ਗਈ, ਇੱਕ ਨੂੰ ਜੀਸਸ ਦੇ ਖੱਬੇ ਤੇ ਇੱਕ ਨੂੰ ਸੱਜੇ, ਸਿਰਫ ਇਹ ਦੱਸਣ ਲਈ ਕਿ ਅਸੀਂ ਤੈਨੂੰ ਚੋਰਾਂ ਤੋਂ ਵੱਧ ਕੁਝ ਨਹੀਂ ਸਮਝਦੇ, ਭਾਵੇਂ ਤੂੰ ਆਪਣੇ ਆਪ ਨੂੰ ਰੱਬ ਦਾ ਪੁੱਤਰ ਸਮਝਦਾ ਫਿਰੇ। ਇੱਕ ਚੋਰ ਨੇ ਜੀਸਸ ਨੂੰ ਕਿਹਾ, ਭਲਾ ਅਸੀਂ ਤਾਂ ਚੋਰ ਹਾਂ, ਤੂੰ ਤਾਂ ਭਲਾ ਮਾਨਸ ਸੀ, ਸਾਨੂੰ ਵੀ ਫਾਂਸੀ ਤੇ ਤੈਨੂੰ ਵੀ ਫਾਂਸੀ। ਜੈਨ ਗ੍ਰੰਥ ਇਹ ਵੀ ਕਹਿੰਦੇ ਹਨ ਕਿ ਮਹਾਵੀਰ ਜਦੋਂ ਮਰਿਆ ਸੀ ਤਾਂ ਉਹ ਗਾਂ ਦੂ ਯਾਨੀ ਗਾਂ ਚੋਣ ਵਾਲੇ ਆਸਣ ਵਿੱਚ ਬੈਠਾ ਸੀ। ਦੱਸੋ ਇਹ ਕਿਹੜਾ ਸਟਾਈਲ ਹੋਇਆ ਮਰਨ ਦਾ? ਇਸ ਗੱਲ ਦਾ ਹਰੀਸ਼ ਦੀ ਮਾਂ ਨੂੰ ਵੀ ਗੁੱਸਾ ਲੱਗ ਜਾਂਦਾ ਤੇ ਉਹ ਵੀ ਬੋਲ ਪੈਂਦੀ, ਤੈਨੂੰ ਕਿੰਨੀ ਵਾਰ ਆਖਿਆ ਮਹਾਂਪੁਰਸ਼ਾਂ ਨੂੰ ਇਦਾਂ ਨਹੀਂ ਆਖੀਦਾ। ਹਰੀਸ਼ ਉਸ ਵਿਚਾਰੀ ਵੱਲ ਹੀ ਸਿੱਧਾ ਹੋ ਪੈਂਦਾ। ਫਿਰ ਮੰਮੀ ਇਹ ਦੱਸੋ, ਜੇ ਕਿਸੇ ਬੰਦੇ ਦੇ ਸਰੀਰ ਵਿੱਚ ਲਹੂ ਦੀ ਥਾਂ ਦੁੱਧ ਵਗਦਾ ਹੋਵੇ ਤੇ ਜੇ ਕਿਤੇ ਸੱਟ ਲੱਗ ਜਾਵੇ ਤਾਂ ਦੁੱਧ ਵਗਣ ਲੱਗ ਪਵੇ ਤਾਂ ਲਾਗੇ ਮੱਖੀਆਂ ਹੀ ਮੱਖੀਆਂ ਨਾ ਭਿਣਕਣ ਲੱਗ ਪੈਣਗੀਆਂ। ਇਸ ਗੱਲ ਤੋਂ ਉਹਦੀ ਭੈਣ, ਜਿਹੜੀ ਖੰਨੇ ਲੈਕਚਰਰ ਲੱਗੀ ਹੋਈ ਸੀ, ਖਿੜਖੜਾ ਕੇ ਹੱਸ ਪੈਂਦੀ। ਦੋਵਾਂ ਬੁੱਢਿਆਂ ਨੂੰ ਬਹੁਤ ਗੁੱਸਾ ਚੜ੍ਹਦਾ। ਫਿਰ ਉਹ ਇੱਕ ਦੂਜੇ ਨੂੰ ਕਹਿੰਦੇ, ਵੇਖ ਲਿਆ ਜੇ ਅੱਜ ਕੱਲ੍ਹ ਦੇ ਜ਼ਮਾਨੇ ਦਾ ਹਾਲ, ਕੀ ਬਣੂ ਇਸ ਦੁਨੀਆ ਦਾ। ਇਸ ਗੱਲ ਤੇ ਕੁੜੀ ਸ਼ੁਰੂ ਹੋ ਜਾਂਦੀ, ਪਾਪਾ ਪਹਿਲੇ ਜ਼ਮਾਨੇ ਨਾਲੋਂ ਤਾਂ ਹੁਣ ਦਾ ਜ਼ਮਾਨਾ ਕਿਤੇ ਚੰਗਾ ਹੈ। ਤੁਹਾਨੂੰ ਪਤਾ ਹੈ ਪੁਰਾਣੇ ਜ਼ਮਾਨੇ ਵਿੱਚ ਲੋਕ ਸ਼ਤਰੰਜ ਕਿਵੇਂ ਖੇਡਦੇ ਸਨ। ਬੁੱਢਾ ਕਹਿੰਦਾ, ਕਿਵੇਂ? ਉਹ ਬੰਦਿਆਂ ਦੀਆਂ ਗੋਟੀਆਂ ਦੀ ਥਾਂ ਤੇ ਸੱਚਮੁੱਚ ਦੇ ਬੰਦੇ, ਹਾਥੀਆਂ ਦੀਆਂ ਗੋਟੀਆਂ ਦੀ ਥਾਂ ਤੇ ਹਾਥੀ ਤੇ ਘੋੜਿਆਂ ਦੀਆਂ ਗੋਟੀਆਂ ਦੀ ਥਾਂ ਤੇ ਘੋੜੇ ਤੇ ਊਠ ਦੇ ਥਾਂ ਤੇ ਅਸਲੀ ਊਠ ਖੜ੍ਹੇ ਕੀਤੇ ਜਾਂਦੇ ਸਨ। ਜਿਹੜੀ ਗੋਟੀ ਪਿੱਟ ਜਾਂਦੀ ਨਾਲ ਹੀ ਘੜੀਚੂ। ਫਿਰ ਉਹ ਆਪਣੇ ਹੱਥ ਦੀ ਹਥੇਲੀ ਨੂੰ ਤਲਵਾਰ ਵਰਗਾ ਰੂਪ ਦੇ ਕੇ ਆਪਣੇ ਗਲ ਦੇ ਸਾਹਮਣੇ ਖਿੱਚ ਦਿੰਦੀ, ਜਿਵੇਂ ਗਲ ਵੱਢੀਦਾ, ਤੇ ਮੂੰਹ ਚੋਂ ਅਜੀਬ ਜਿਹੀ ਕਰਾਰੀ ਜਿਹੀ ਆਵਾਜ਼ ਕੱਢਦੀ, ਜਿਸ ਦਾ ਮਤਲਬ ਬਣਦਾ ਸੀ ਕਿ ਗਲ ਵੱਢਿਆ ਗਿਆ। ਬੁੱਢੀ ਪੁੱਛਦੀ, ਨਾ ਜੀਂਦੇ ਬੰਦੇ ਤੇ ਹਾਥੀ ਘੋੜੇ? ਉਹ ਕਹਿੰਦੀ, ਹਾਂ ਸਾਰੇ ਹੀ ਜੀਂਦੇ। ਬੁੱਢੀ ਦੋਹਾਂ ਹੱਥਾਂ ਨਾਲ ਫੜ ਕੇ ਕੰਨਾਂ ਦੀਆਂ ਕਰੂੰਬਲਾਂ ਥੱਲੇ ਨੂੰ ਖਿੱਚਦੀ ਤੇ ਉੱਠ ਕੇ ਚਲੀ ਜਾਂਦੀ। ਜੈਨੀ ਇਦਾਂ ਹੀ ਕੰਨ ਫੜਦੇ ਹਨ। ਮੂੰਹ ਚੋਂ ਉਹ ਕੀ ਬੋਲਦੀ ਸੀ ਇਹ ਤਾਂ ਮੈਨੂੰ ਸਮਝ ਨਹੀਂ ਸੀ ਆਉਂਦੀ, ਪਰ ਇਹ ਸਪਸ਼ਟ ਸੀ ਕਿ ਉਹ ਕਹਿੰਦੀ ਹੋਵੇਗੀ, ਬਹੁਤ ਜ਼ਾਲਮ ਸਨ।
ਇਹ ਹਾਵ ਭਾਵ ਤਾਂ ਉਹਦੇ ਮੂੰਹ ਦਾ ਉੱਡਿਆ ਰੰਗ ਹੀ ਦੱਸ ਦਿੰਦਾ ਸੀ। ਥੋੜ੍ਹੇ ਚਿਰ ਬਾਅਦ ਉਹ ਫਿਰ ਮੁੜ ਆਉਂਦੀ ਤੇ ਕਹਿੰਦੀ, ਤੁਹਾਨੂੰ ਭੈਣ ਭਰਾਵਾਂ ਨੂੰ ਮੈਂ ਕਿੰਨੀ ਵਾਰੀ ਆਖਿਆ ਹੈ, ਇਹੋ ਜਿਹੀਆਂ ਗੱਲਾਂ ਮੈਨੂੰ ਨਾ ਦੱਸਿਆ ਕਰੋ, ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ। ਇਹ ਮਨੋਸਥਿਤੀ ਸੀ ਇੱਕ ਜੈਨੀ ਪਰਿਵਾਰ ਦੀ। ਨੀਂਦ ਨਾ ਆਉਣ ਦਾ ਕਹਿਣਾ ਇਸ ਲਈ ਸੀ ਕਿਉਂਕਿ ਜੈਨੀ ਤਾਂ ਮਰੀ ਕੀੜੀ ਤੇ ਵੀ ਪੈਰ ਨਹੀਂ ਰੱਖਦੇ, ਇੱਥੇ ਹਾਥੀ ਘੋੜੇ ਤੇ ਬੰਦੇ ਮਾਰਨ ਦੀਆਂ ਗੱਲਾਂ ਸਨ। ਹਰੀਸ਼ ਦਾ ਬੁੱਢਾ ਤਾਇਆ ਵੀ ਗੱਲਬਾਤ ਸੁਣਦਾ ਸੁਣਦਾ ਜੋਸ਼ ਵਿੱਚ ਆ ਜਾਂਦਾ। ਕਿੱਥੇ ਪਹਿਲਾਂ ਉਹਦੇ ਕੋਲੋਂ ਚੱਜ ਨਾਲ ਆਪਣੇ ਆਪ ਪਾਸਾ ਵੀ ਨਹੀਂ ਸੀ ਪਰਤਿਆ ਜਾਂਦਾ ਤੇ ਪਾਸਾ ਪਰਤਾਉਣ ਵਿੱਚ ਵੀ ਮਦਦ ਕਰਨ ਲਈ ਆਵਾਜ਼ਾਂ ਮਾਰਦਾ ਸੀ। ਪਤਾ ਨਹੀਂ ਉਹਨੂੰ ਕਾਹਦਾ ਜੋਸ਼ ਆਉਂਦਾ ਸੀ, ਬਿਨਾਂ ਕਿਸੇ ਦੀ ਮਦਦ ਦੇ ਹੀ ਉੱਠ ਬਹਿੰਦਾ ਤੇ ਕਹਿੰਦਾ, ਪਰ ਇਹ ਤਾਂ ਪਤਾ ਜੇ ਉਦੋਂ ਲੋਕ ਘਰਾਂ ਨੂੰ ਤਾਲੇ ਨਹੀਂ ਸੀ ਲਾਉਂਦੇ। ਮਿੰਨੀ ਹੱਸ ਕੇ ਕਹਿੰਦੀ, ਲਓ ਵੱਡੇ ਪਾਪਾ ਵੀ ਆ ਗਏ ਜੇ ਮੈਦਾਨ ਵਿੱਚ। ਹਰੀਸ਼ ਦੇ ਡੈਡੀ ਕਹਿੰਦੇ, ਦੇ ਜਵਾਬ ਹੁਣ ਭਾਈ ਸਾਹਿਬ ਦੀ ਗੱਲ ਦਾ। ਹਰੀਸ਼ ਕਹਿੰਦਾ, ਉਹ ਵੱਡੇ ਪਾਪਾ ਤਾਲੇ ਵੀ ਤਾਂ ਤਾਂ ਹੀ ਲਾਈਦੇ ਆ ਜੇ ਘਰ ਵਿੱਚ ਚੋਰੀ ਕਰਨ ਯੋਗ ਹੋਵੇ, ਜੇ ਕੁਝ ਹੋਵੇ ਹੀ ਨਾ ਫਿਰ ਭਲਾ ਤਾਲੇ ਕਾਹਦੇ ਲਈ ਲਾਉਣੇ ਆ? ਲੋਕ ਉਦੋਂ ਡੰਗੋ ਡੰਗ ਹੁੰਦੇ ਸਨ, ਉਹਨਾਂ ਦਾ ਕਿਸੇ ਨੇ ਚੁੱਕ ਕੇ ਵੀ ਕੀ ਲੈਣਾ ਸੀ ਜਿਹੜੇ ਉਹ ਘਰਾਂ ਨੂੰ ਤਾਲੇ ਲਾਉਂਦੇ। ਵਿੱਚੋਂ ਹੀ ਮਿੰਨੀ ਬੋਲ ਪੈਂਦੀ, ਹੋ ਸਕਦਾ ਉਦੋਂ ਤਾਲਿਆਂ ਦੀ ਕਾਢ ਹੀ ਨਾ ਨਿਕਲੀ ਹੋਵੇ। ਹਰੀਸ਼ ਕਹਿੰਦਾ, ਹਾਂ ਇਹ ਵੀ ਹੋ ਸਕਦਾ। ਮਿੰਨੀ ਬੜੀ ਮੂੰਹ ਫੱਟ ਤੇ ਦਲੇਰ ਕੁੜੀ ਸੀ, ਭਾਵੇਂ ਉਹ ਜੈਨੀਆਂ ਦੇ ਘਰ ਜੰਮੀ ਪਲੀ ਸੀ, ਪਰ ਗੱਲ ਜੱਟੀਆਂ ਵਾਂਗ ਕਰਦੀ। ਉਹਦਾ ਕੱਦ ਪੰਜ ਫੁੱਟ ਅੱਠ ਇੰਚ ਤੇ ਸਰੀਰ ਬਿਲਕੁਲ ਪਤਲਾ, ਲੱਕ ਮਸਾਂ ਇੱਕ ਗਿੱਠ ਦਾ ਹੋਵੇਗਾ। ਮੈਂ ਉਹਨੂੰ ਇੱਕ ਵਾਰ ਵੀ ਸਾੜੀ ਵਿੱਚ ਨਹੀਂ ਵੇਖਿਆ। ਬਾਹਰ ਤੋਂ ਉਹ ਸਲਵਾਰ ਕਮੀਜ਼ ਪਾਉਂਦੀ ਤੇ ਸਿਰ ਤੇ ਚੁੰਨੀ ਜ਼ਰੂਰ ਲੈਂਦੀ। ਅੱਗੋਂ ਪਿੱਛੋਂ ਵੀ ਜੇ ਕੋਈ ਵੱਡਾ ਬੈਠਾ ਹੁੰਦਾ ਤਾਂ ਉਹ ਫੱਟ ਚੁੰਨੀ ਸਿਰ ਤੇ ਲੈ ਲੈਂਦੀ। ਸਲਵਾਰ ਕਮੀਜ਼ ਤੇ ਦੁਪੱਟੇ ਵਿੱਚੋਂ ਬਿਲਕੁਲ ਜੈਨਨ ਨਹੀਂ ਸੀ ਲੱਗਦੀ। ਨਾ ਮੈਂ ਕਦੇ ਉਹਨੂੰ ਵਿਆਹ ਤੋਂ ਪਹਿਲਾਂ ਕੋਈ ਗਹਿਣਾ ਪਾਇਆ ਹੋਇਆ ਵੇਖਿਆ ਸੀ ਤੇ ਨਾ ਹੀ ਵਿਆਹ ਤੋਂ ਬਾਅਦ, ਪਰ ਉਸ ਤਰ੍ਹਾਂ ਉਸ ਕੋਲ ਗਹਿਣੇ ਬਹੁਤ ਸਨ। ਘਰ ਵਿੱਚ ਕਈ ਵਾਰ ਉਹ ਯੂਨੀਸੈਕਸ ਕੱਪੜੇ ਯਾਨੀ ਜੀਨ ਤੇ ਕਮੀਜ਼ ਵਗੈਰਾ ਵੀ ਪਾ ਲੈਂਦੀ, ਪਰ ਇਹ ਕੱਪੜੇ ਪਾ ਕੇ ਕਦੇ ਬਾਹਰ ਨਹੀਂ ਸੀ ਜਾਂਦੀ। ਸਾੜੀ ਬਾਰੇ ਉਹ ਕਹਿੰਦੀ ਸੀ, ਇਹ ਉਦੋਂ ਦੀ ਪੋਸ਼ਾਕ ਹੈ ਜਦੋਂ ਭਾਰਤੀਆਂ ਨੂੰ ਕੱਪੜਾ ਸੀਣਾ ਨਹੀਂ ਸੀ ਆਉਂਦਾ। ਸਾੜੀ ਦੁਨੀਆ ਦੀ ਸਭ ਤੋਂ ਵੱਧ ਸੈਕਸੀ ਡਰੈਸ ਮੰਨੀ ਗਈ ਹੈ। ਪਰ ਇਹ ਗੱਲਾਂ ਉਹ ਵਿਆਹ ਤੋਂ ਬਾਅਦ ਹੀ ਕਰਦੀ ਸੀ। ਪਹਿਲੇ ਸਮੇਂ ਵਿੱਚ ਬੰਦੇ ਵੀ ਤੇੜ ਅਣਸੀਤੀ ਧੋਤੀ ਬੰਨ੍ਹਦੇ ਸਨ ਤੇ ਪਿੰਡਾ ਨੰਗਾ ਹੀ ਹੁੰਦਾ ਸੀ। ਅਮੀਰ ਲੋਕ ਨੰਗੇ ਪਿੰਡੇ ਤੇ ਗਹਿਣੇ ਪਾ ਲੈਂਦੇ ਸਨ। ਮਰਦਮਸ਼ੁਮਾਰੀ ਵਿੱਚ ਪੰਜਾਬੀ ਹਿੰਦੂਆਂ ਵੱਲੋਂ ਮਾਤ ਭਾਸ਼ਾ ਹਿੰਦੀ ਲਿਖਵਾਉਣ ਵਾਲਿਆਂ ਦਾ ਉਹ ਬੜਾ ਮਜ਼ਾਕ ਉਡਾਉਂਦੀ ਤੇ ਉਹਨਾਂ ਨੂੰ ਪਖੰਡੀ ਤੇ ਅਕਿਰਤ ਕੰਨ ਕਹਿਣ ਲੱਗੀ। ਮਾਸਾ ਸੰਕੋਚ ਨਹੀਂ ਸੀ ਕਰਦੀ। ਲੱਗਦਾ ਸੀ ਜਿਵੇਂ ਉਹਦੇ ਆਪਣੇ ਪਰਿਵਾਰ ਨੇ ਵੀ ਪੰਜਾਬੀ ਦੀ ਥਾਂ ਹਿੰਦੀ ਹੀ ਮਾਤ ਭਾਸ਼ਾ ਲਿਖਵਾਈ ਹੋਏਗੀ। ਜੈਨੀਆਂ ਨੂੰ ਉਹ ਹਿੰਦੂ ਮੰਨ ਕੇ ਹੀ ਚੱਲਦੀ ਸੀ ਤੇ ਆਮ ਕਹਿੰਦੀ ਹੁੰਦੀ ਸੀ ਕਿ ਹਿੰਦੂ ਜੈਨੀ, ਬੋਧੀ ਤੇ ਸਿੱਖਾਂ ਨੂੰ ਨਿਗਲ ਗਏ ਹਨ। ਪਰ ਮੇਰੇ ਸਾਹਮਣੇ ਸਿੱਖਾਂ ਨੂੰ ਨਿਗਲਣ ਵਾਲੀ ਗੱਲ ਨਹੀਂ ਸੀ ਕਰਦੀ ਤੇ ਸਿੱਖ ਸ਼ਬਦ ਤੋਂ ਬਗੈਰ ਹੀ ਬਾਕੀ ਦੀ ਗੱਲ ਕਰਦੀ ਸੀ। ਇੱਕ ਵਾਰ ਮੈਂ ਉਹਦੇ ਪਰਸ ਵਿੱਚ ਇੱਕ ਪੁਆਇੰਟ ਪੱਚੀ ਬੋਰ ਦਾ ਪਿਸਟਲ ਵੇਖਿਆ ਸੀ ਜੋ ਇਟਲੀ ਮੇਕ ਦਾ ਸੀ।
ਇਸੇ ਮੇਕ ਤੇ ਇਸੇ ਬੋਰ ਦੇ ਪਿਸਟਲ ਨਾਲ ਸ਼ਹੀਦ ਊਧਮ ਸਿੰਘ ਨੇ ਅਡਵਾਇਰ ਨੂੰ ਮਾਰਿਆ ਸੀ। ਇਹ ਪਿਸਟਲ ਸ਼ਾਇਦ ਦੁਨੀਆ ਦੇ ਸਭ ਤੋਂ ਛੋਟੇ ਪਿਸਟਲਾਂ ਵਿੱਚ ਗਿਣਿਆ ਜਾਂਦਾ ਹੈ। ਇੱਕ ਵਾਰ ਮੈਂ ਉਹਨੂੰ ਬੋਤਲਾਂ ਰੱਖ ਕੇ ਨਿਸ਼ਾਨਾ ਲਾਉਂਦਿਆਂ ਵੀ ਵੇਖਿਆ ਸੀ। ਉਹਦੀਆਂ ਇਹੋ ਜਿਹੀਆਂ ਗੱਲਾਂ ਕਰਕੇ ਹੀ ਉਹ ਮੈਨੂੰ ਕਈ ਵਾਰ ਝਾਂਸੀ ਦੀ ਰਾਣੀ ਲੱਗਦੀ ਸੀ। ਮੈਂ ਕਈ ਵਾਰ ਸੋਚਦਾ, ਇਹ ਕੁੜੀ ਤਾਂ ਐਵੇਂ ਜੈਨੀਆਂ ਦੇ ਘਰ ਜੰਮ ਪਈ ਹੈ, ਇਹਨੂੰ ਤਾਂ ਸਿੱਖਾਂ ਦੇ ਘਰ ਵਿੱਚ ਜੰਮਣਾ ਚਾਹੀਦਾ ਸੀ। ਇੱਕ ਵਾਰ ਮੈਂ ਉਸ ਨੂੰ ਰੈੱਡ ਕਰਾਸ ਭਵਨ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਭਾਸ਼ਣ ਕਰਦਿਆਂ ਸੁਣਿਆ ਤਾਂ ਦੰਗ ਰਹਿ ਗਿਆ। ਸਾਰਾ ਹਾਲ ਇਸ ਤਰ੍ਹਾਂ ਚੁੱਪ ਸੀ ਜਿਵੇਂ ਬੇਹੋਸ਼ੀ ਤਾਰੀ ਹੋ ਗਈ ਹੋਵੇ। ਧਾਰਮਿਕ ਗ੍ਰੰਥ ਗੀਤਾ ਬਾਰੇ ਉਹ ਕਹਿੰਦੀ ਸੀ, ਗੀਤਾ ਅਰਜੁਨ ਤੇ ਕ੍ਰਿਸ਼ਨ ਜੀ ਵਿਚਕਾਰ ਹੋਈ ਗੱਲਬਾਤ ਹੈ। ਪਤਾ ਨਹੀਂ ਮੈਦਾਨੇ ਜੰਗ ਵਿੱਚ ਕੌਣ ਇੰਨੀ ਸ਼ਾਰਟ ਹੈਂਡ ਜਾਣਦਾ ਸੀ ਜਿਹਨੇ ਛੇਤੀ ਛੇਤੀ ਲਿਖ ਲਈ। ਮਹਾਭਾਰਤ ਯੁੱਧ ਵਿੱਚ ਸ਼ਸਤਰਾਂ ਅਨੁਸਾਰ ਇੱਕ ਅਰਬ ਪੰਦਰਾਂ ਕਰੋੜ ਬੰਦੇ ਮਰੇ ਦੱਸਿਆ ਗਿਆ, ਪਰ ਇਹ ਗੱਲ ਉਹਦੇ ਮੰਨਣ ਵਿੱਚ ਨਹੀਂ ਸੀ ਆਉਂਦੀ ਤੇ ਇਸ ਅਤਕਥਨੀ ਨੂੰ ਉਹ ਨਿਰੀ ਗੱਪ ਮੰਨਦੀ ਸੀ, ਕਿਉਂਕਿ ਸਾਰੇ ਸੰਸਾਰ ਦੀ ਦੋ ਅਰਬ ਆਬਾਦੀ ਤਾਂ ਹੁਣ ਹੈ ਉੱਨੀ ਸੌ ਪੈਂਹਠ ਵਿੱਚ। ਜਿਸ ਕ੍ਰਿਸ਼ਨ ਨੇ ਗੀਤਾ ਦਾ ਉਪਦੇਸ਼ ਦਿੱਤਾ, ਉਹਦੀ ਮੌਤ ਵੀ ਇੱਕ ਸ਼ਿਕਾਰੀ ਦੇ ਤੀਰ ਲੱਗਣ ਨਾਲ ਹੋਈ। ਕ੍ਰਿਸ਼ਨ ਦੇ ਮਰਨ ਤੋਂ ਬਾਅਦ ਦਵਾਰਕਾ ਵਿੱਚ ਉਹਦੇ ਅਨੁਯਾਈ ਸ਼ਰਾਬ ਪੀ ਪੀ ਕੇ ਲੜ ਮਰੇ ਤੇ ਸਮੁੰਦਰ ਦਾ ਪਾਣੀ ਲਾਲ ਹੋ ਗਿਆ। ਜਿਹੜੇ ਕ੍ਰਿਸ਼ਨ ਨੇ ਗੀਤਾ ਲਿਖਵਾਈ, ਉਹਨੇ ਆਪਣੇ ਚੇਲਿਆਂ ਨੂੰ ਇਹ ਨਾ ਦੱਸਿਆ ਕਿ ਆਪਸ ਵਿੱਚ ਨਹੀਂ ਲੜੀਦਾ। ਹਿੰਦੂ ਕਹਿੰਦੇ ਹਨ ਕਿ ਅਰਜਨ ਆਪਣੇ ਰਿਸ਼ਤੇਦਾਰਾਂ, ਬਾਬਿਆਂ, ਚਾਚਿਆਂ, ਤਾਇਆਂ ਤੇ ਭਰਾਵਾਂ ਨਾਲ ਨਹੀਂ ਸੀ ਲੜਨਾ ਚਾਹੁੰਦਾ, ਪਰ ਕ੍ਰਿਸ਼ਨ ਜੀ ਨੇ ਉਸ ਨੂੰ ਲੜਨ ਲਈ ਪ੍ਰੇਰਿਆ ਤੇ ਅਰਜਨ ਮੰਨ ਗਿਆ। ਹਿੰਦੂ ਇਸ ਕਿਤਾਬ ਨੂੰ ਹਿੰਦੂ ਫਿਲਾਸਫੀ ਦਾ ਨਿਚੋੜ ਦੱਸਦੇ ਹਨ ਤੇ ਕਹਿੰਦੇ ਹਨ ਕਿ ਜੋ ਕੋਈ ਵੀ ਗੀਤਾ ਦਾ ਪਾਠ ਕਰੇਗਾ, ਉਹ ਸਿੱਧਾ ਸਵਰਗ ਵਿੱਚ ਜਾਏਗਾ। ਪਰ ਕਹਿੰਦੇ ਹਨ ਜਦੋਂ ਪੰਜੇ ਪਾਂਡਵ ਭਰਾ ਸਮੇਤ ਦ੍ਰੋਪਦੀ ਤੇ ਨਾਲ ਉਹਦਾ ਕੁੱਤਾ ਸਵਰਗ ਵੱਲ ਜਾ ਰਹੇ ਸਨ, ਤਾਂ ਜਿਵੇਂ ਜਿਵੇਂ ਸਵਰਗ ਨੇੜੇ ਆਉਂਦਾ ਜਾਂਦਾ ਸੀ, ਇੱਕ ਇੱਕ ਕਰਕੇ ਸਾਰੇ ਗਲਦੇ ਜਾਂਦੇ ਸਨ। ਸਾਰਿਆਂ ਪਾਂਡਵਾਂ ਨੂੰ ਹੈਰਾਨੀ ਇਹ ਹੋਈ ਕਿ ਸਭ ਤੋਂ ਪਹਿਲਾਂ ਅਰਜਨ ਹੀ ਗਲਿਆ, ਜਿਸ ਨੂੰ ਕ੍ਰਿਸ਼ਨ ਨੇ ਗੀਤਾ ਦਾ ਉਪਦੇਸ਼ ਦਿੱਤਾ ਸੀ, ਤੇ ਬਾਅਦ ਵਿੱਚ ਉਹਦੇ ਤਿੰਨ ਭਰਾ ਤੇ ਦ੍ਰੋਪਦੀ ਵੀ ਗਲ ਗਏ। ਸਿਰਫ ਯੁਧਿਸ਼ਠਰ ਤੇ ਕੁੱਤਾ ਹੀ ਬਚੇ। ਪਰ ਜਦੋਂ ਸਵਰਗ ਪਹੁੰਚੇ ਤਾਂ ਧਰਮਰਾਜ ਨੇ ਕੁੱਤੇ ਨੂੰ ਸਵਰਗ ਜਾਣ ਤੋਂ ਰੋਕ ਦਿੱਤਾ ਤੇ ਯੁਧਿਸ਼ਠਰ ਨੇ ਵੀ ਸਵਰਗ ਅੰਦਰ ਜਾਣ ਤੋਂ ਨਾਂਹ ਕਰ ਦਿੱਤੀ। ਮਜਬੂਰ ਹੋ ਕੇ ਧਰਮਰਾਜ ਨੇ ਕੁੱਤੇ ਨੂੰ ਵੀ ਸਵਰਗ ਭੇਜ ਦਿੱਤਾ। ਸਾਡੇ ਸਾਰਿਆਂ ਲਈ ਇਹ ਗੱਲਾਂ ਨਵੀਆਂ ਸਨ। ਮਿੰਨੀ ਦੇ ਤਾਏ ਨੇ ਪੁੱਛਿਆ, ਪਰ ਸਾਰੀਆਂ ਅਦਾਲਤਾਂ ਵਿੱਚ ਤੇ ਗੀਤਾ ਤੇ ਹੱਥ ਰੱਖ ਕੇ ਹੀ ਸੱਚ ਬੋਲਣ ਦੀ ਸਹੁੰ ਚੁਕਾਈ ਜਾਂਦੀ ਹੈ। ਮਿੰਨੀ ਨੇ ਥੋੜ੍ਹਾ ਗੰਭੀਰ ਹੋ ਕੇ ਕਿਹਾ, ਵੱਡੇ ਪਾਪਾ, ਜਿਨ੍ਹਾਂ ਦੀ ਗੀਤਾ ਹੈ ਉਹਨਾਂ ਦੀਆਂ ਹੀ ਅਦਾਲਤਾਂ ਹਨ। ਕਹਿਣ ਨੂੰ ਹੀ ਭਾਰਤ ਧਰਮ ਨਿਰਪੇਖ ਹੈ, ਪਰ ਰਾਜ-ਕਾਜ ਸਾਰਾ ਹਿੰਦੂ ਉਸੂਲਾਂ ਨਾਲ ਹੀ ਚੱਲਦਾ ਹੈ। ਹੁਣ ਵੇਖੋ ਨਾ, ਭਾਰਤ ਅਤੇ ਪਾਕਿਸਤਾਨ ਇੱਕੋ ਦਿਨ ਇੱਕੋ ਹੀ ਵਾਰਡ ਹੁਕਮ ਨਾਲ ਆਜ਼ਾਦ ਹੋਏ, ਪਰ ਭਾਰਤ ਵਿੱਚ ਆਜ਼ਾਦੀ ਦਾ ਦਿਨ ਪੰਦਰਾਂ ਅਗਸਤ ਨੂੰ ਮਨਾਇਆ ਜਾਂਦਾ ਹੈ, ਜਦੋਂ ਕਿ ਪਾਕਿਸਤਾਨੀ ਇਹ ਦਿਨ ਚੌਦਾਂ ਅਗਸਤ ਨੂੰ ਮਨਾਉਂਦੇ ਹਨ। ਕਾਰਨ ਸਿਰਫ ਇੰਨਾ ਹੀ ਹੈ ਕਿ ਜੋਤਸ਼ੀਆਂ ਨੇ ਦੱਸਿਆ ਸੀ ਕਿ ਚੌਦਾਂ ਅਗਸਤ ਦਾ ਦਿਨ ਰਾਜ ਸੰਭਾਲਣ ਲਈ ਸ਼ੁਭ ਨਹੀਂ, ਇਸ ਲਈ ਇਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਗਲੇ ਦਿਨ ਤੱਕ ਟਾਲਿਆ ਜਾਵੇ। ਸਾਰੇ ਹਿੰਦੂ ਲੀਡਰਾਂ ਨੇ ਐਵੇਂ ਹੀ ਕੀਤਾ। ਬਾਰਾਂ ਵੱਜ ਕੇ ਇੱਕ ਮਿੰਟ ਤੇ ਨਹਿਰੂ ਜੀ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁਕਾਈ ਗਈ। ਉਸ ਤੋਂ ਪਹਿਲਾਂ ਨਹਿਰੂ ਜੀ ਨੂੰ ਸੱਤਾਂ ਦਰਿਆਵਾਂ ਦੇ ਪਾਣੀ ਨਾਲ ਚੰਦਨ ਦੀ ਚੌਕੀ ਤੇ ਬਿਠਾ ਕੇ ਇਸ਼ਨਾਨ ਕਰਵਾਇਆ ਗਿਆ। ਸਹੁੰ ਚੁੱਕਣ ਤੇ ਨਾਰੀਅਲ ਭੰਨਿਆ ਗਿਆ ਤੇ ਪੰਡਿਤ ਨਹਿਰੂ ਜੀ ਰਾਜ ਸਿੰਘਾਸਨ ਤੇ ਜਾ ਬੈਠੇ।
ਹੁਣ ਵੀ ਕੋਈ ਸਮੁੰਦਰੀ ਜਹਾਜ਼ ਪਾਣੀ ਵਿੱਚ ਉਤਾਰਨਾ ਹੋਵੇ ਜਾਂ ਹਵਾਈ ਜਹਾਜ਼ ਉਡਾਉਣਾ ਹੋਵੇ ਜਾਂ ਕਿਸੇ ਡੈਮ ਦਾ ਉਦਘਾਟਨ ਕਰਨਾ ਹੋਵੇ ਜਾਂ ਕੁਝ ਵੀ ਹੋਰ ਕਰਨਾ ਹੋਵੇ ਤਾਂ ਨਾਰੀਅਲ ਹੀ ਭੰਨਿਆ ਜਾਂਦਾ ਹੈ ਤੇ ਹਵਨ ਯੱਗ ਕਰਵਾਇਆ ਜਾਂਦਾ ਹੈ। ਜੇ ਅਜੇ ਵੀ ਇਸ ਨੂੰ ਹਿੰਦੂ ਸਟੇਟ ਨਾ ਕਿਹਾ ਜਾਵੇ ਤਾਂ ਹੋਰ ਕੀ ਕਿਹਾ ਜਾਵੇ? ਪਰ ਬੇਟਾ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜੈਨੀ, ਬੋਧੀ ਤੇ ਸਿੱਖ ਤਾਂ ਗੀਤਾ ਨੂੰ ਮੰਨਦੇ ਹੀ ਨਹੀਂ, ਇਹਨਾਂ ਨੂੰ ਉਹਦੀ ਸਹੁੰ ਚੁਕਾਉਣ ਨਾਲ ਕੀ ਫਰਕ ਪੈਂਦਾ ਹੋਵੇਗਾ? ਵੱਡੇ ਪਾਪਾ, ਕਾਨੂੰਨ ਅਨੁਸਾਰ ਸੰਵਿਧਾਨ ਵਿੱਚ ਮੁਸਲਮਾਨਾਂ ਤੇ ਈਸਾਈਆਂ ਨੂੰ ਛੱਡ ਕੇ ਬਾਕੀ ਸਾਰੇ ਹੀ ਹਿੰਦੂ ਹਨ। ਤੇ ਰਹੀ ਗੱਲ ਗੀਤਾ ਨੂੰ ਨਾ ਮੰਨਣ ਦੀ, ਮੰਨ ਤਾਂ ਰਹੇ ਹਨ, ਹਰ ਰੋਜ਼ ਅਦਾਲਤਾਂ ਵਿੱਚ ਇਹਦੇ ਤੇ ਹੱਥ ਰੱਖ ਕੇ ਹੀ ਤਾਂ ਸਹੁੰ ਖਾਂਦੇ ਹਨ, ਹੋਰ ਕਿਵੇਂ ਮੰਨਣ? ਇਹ ਤਾਂ ਮਜਬੂਰੀ ਹੈ ਨਾ, ਦਿਲੋਂ ਤਾਂ ਨਹੀਂ ਨਾ ਮੰਨਦੇ। ਜਦੋਂ ਇਹ ਸਾਰੇ ਹਿੰਦੂਆਂ ਵਿੱਚ ਵਿਲੀਨ ਹੋ ਗਏ ਤੇ ਦਿਲੋਂ ਵੀ ਮੰਨਣਗੇ। ਜਿਵੇਂ ਲੂਣ ਦੀ ਖਾਣ ਵਿੱਚ ਡਿੱਗ ਕੇ ਹਰ ਚੀਜ਼ ਲੂਣ ਹੋ ਜਾਂਦੀ ਹੈ ਤੇ ਫਿਰ ਉਸ ਦੀ ਪਛਾਣ ਵੀ ਲੂਣ ਹੀ ਰਹਿ ਜਾਂਦੀ ਹੈ, ਇਸੇ ਤਰ੍ਹਾਂ ਹੀ ਇਹ ਸਾਰੇ ਵੀ ਹਿੰਦੂ ਹੀ ਹੋ ਜਾਣਗੇ। ਫਿਰ ਇਹ ਸਾਰੇ ਹਿੰਦੂ ਕਾਨੂੰਨ ਹੀ ਮੰਨਣਗੇ। ਮੰਨਣਗੇ ਕਿਉਂ ਨਾ? ਜਾਣਗੇ ਕਿਹੜੀ ਮਾਂ ਕੋਲ? ਇਹਨਾਂ ਤਿੰਨਾਂ ਕੋਲ ਕਿਹੜਾ ਮੁਸਲਮਾਨਾਂ ਵਰਗਾ ਕੋਈ ਪਰਸਨਲ ਲਾ ਹੈ ਜਿਹੜਾ ਇਹ ਨਾ ਮੰਨਣਗੇ? ਹਰ ਗੱਲ ਵਿੱਚ ਇਹ ਹਿੰਦੂ ਕਾਨੂੰਨਾਂ ਦੇ ਮੁਹਤਾਜ ਹਨ, ਇਸ ਲਈ ਇਹ ਹਿੰਦੂ ਧਰਮ ਨੂੰ ਮਾਨਤਾ ਦੇ ਚੁੱਕੇ ਹਨ। ਇਹਨਾਂ ਸਾਰਿਆਂ ਦੇ ਵਿਆਹ ਹਿੰਦੂ ਮੈਰਿਜ ਐਕਟ ਥੱਲੇ ਹੀ ਹੁੰਦੇ ਹਨ। ਜੇ ਕੋਈ ਹੋਰ ਥੋੜ੍ਹੀ ਬਹੁਤ ਕਸਰ ਰਹਿੰਦੀ ਹੋਵੇਗੀ ਤਾਂ ਹੌਲੀ-ਹੌਲੀ ਕਾਨੂੰਨ ਬਣਾ ਕੇ ਉਹ ਵੀ ਦੂਰ ਕਰ ਦੇਣਗੇ। ਫਿਰ ਉਹ ਗਲਤ ਮਲਤ ਪੰਜਾਬੀ ਦੀ ਕਹਾਵਤ ਵਾਜਾ ਟੁੱਟ ਗਿਆ ਕਿ ਗੀਤ ਮੁੱਕ ਗਿਆ ਹੈ ਬੋਲ ਦਿੰਦੀ। ਮੈਂ ਕਹਿੰਦਾ ਨਹੀਂ, ਵੰਝਲੀ ਟੁੱਟ ਗਈ ਹੈ ਕਿ ਰਾਗ ਮੁੱਕ ਗਿਆ ਹੈ ਹੁੰਦਾ ਹੈ, ਤਾਂ ਉਹ ਹੱਸ ਕੇ ਕਹਿੰਦੀ ਚਲੋ ਇੱਦਾਂ ਹੀ ਸਹੀ, ਇੱਦਾਂ ਤਾਂ ਇਹ ਕਿਸੇ ਦਿਨ ਤੱਕ ਮੁਸਲਮਾਨਾਂ ਤੇ ਈਸਾਈਆਂ ਨੂੰ ਵੀ ਹਿੰਦੂ ਬਣਾ ਲੈਣਗੇ। ਬੁੱਢਾ ਫਿਰ ਪੁੱਛ ਲੈਂਦਾ, ਉਹ ਨਹੀਂ ਪਾਪਾ, ਇੱਦਾਂ ਹੋਣਾ ਬਹੁਤ ਮੁਸ਼ਕਲ ਹੈ, ਬਲਕਿ ਇੱਦਾਂ ਕਦੇ ਹੋ ਹੀ ਨਹੀਂ ਸਕਦਾ। ਇਹ ਦੋਵੇਂ ਧਰਮ ਹਿੰਦੂਆਂ ਦੀ ਪਹੁੰਚ ਤੋਂ ਬਾਹਰ ਹਨ। ਜੇ ਇਹ ਉਹਨਾਂ ਨੂੰ ਨਿਗਲਣ ਦੀ ਕੋਸ਼ਿਸ਼ ਕਰਨਗੇ ਤਾਂ ਉਹ ਇਹਨਾਂ ਦੇ ਸੰਗ ਵਿੱਚ ਫਸ ਜਾਣਗੇ। ਉਹਨਾਂ ਨੂੰ ਨਿਗਲਣਾ ਐਡਾ ਸੌਖਾ ਨਹੀਂ। ਦੁਨੀਆ ਵਿੱਚ ਮੁਸਲਮਾਨਾਂ ਦੀ ਆਬਾਦੀ ਈਸਾਈਆਂ ਤੋਂ ਬਾਅਦ ਦੂਜੇ ਨੰਬਰ 'ਤੇ ਆਉਂਦੀ ਹੈ। ਕਿਸੇ ਵੀ ਮੁਸਲਮਾਨ ਦੇਸ਼ ਵਿੱਚ ਕੋਈ ਮੰਦਰ ਨਹੀਂ ਬਣ ਸਕਦਾ ਤੇ ਜੇ ਸਿੱਖਾਂ ਨੇ ਕਿਤੇ ਮਿੰਨਤ ਤਰਲਾ ਕਰਕੇ ਗੁਰਦੁਆਰਾ ਬਣਾ ਵੀ ਲਿਆ ਤਾਂ ਉਸ ਦੇ ਮੁੱਖ ਦੁਆਰ 'ਤੇ ਹਿੰਦੂ ਮਸਜਿਦ ਲਿਖਣਾ ਜ਼ਰੂਰੀ ਹੈ। ਮੁਸਲਮਾਨ ਕਿਸੇ ਵੀ ਉਸ ਕਾਨੂੰਨ ਨੂੰ ਮਾਨਤਾ ਨਹੀਂ ਦਿੰਦੇ ਜਿਹੜਾ ਉਹਨਾਂ ਦੇ ਪਵਿੱਤਰ ਕੁਰਾਨ ਦੇ ਵਿਰੁੱਧ ਹੋਵੇ, ਤੇ ਇੱਥੋਂ ਤੱਕ ਕਿ ਉਹਨਾਂ ਨੇ ਹਜ਼ਰਤ ਮੁਹੰਮਦ ਸਾਹਿਬ ਦੀ ਫੋਟੋ ਤੱਕ ਨਹੀਂ ਬਣਨ ਦਿੱਤੀ। ਤੇ ਇਹ ਕਹਿ ਕੇ ਉਸਨੇ ਇੱਕ ਅਣਸੁਲਝਿਆ ਸਵਾਲ ਵਿੱਚ ਹੀ ਛੱਡ ਦਿੱਤਾ ਤੇ ਉੱਠ ਕੇ ਕਿਤਾਬ ਅੰਦਰ ਰੱਖਣ ਚਲੀ ਗਈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।